ਕੀ ਕਾਰਨ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਾਹਿਗੁਰੂ ਜੀ, ਪਿੰਡ ਦਾ ਨਾਂ ਕਿਸ਼ਨ ਸਿੰਘ ਵਾਲਾ ਤੇ ਜਿਹੜੀ ਸਾਡੇ ਕੋਲ ਜ਼ਮੀਨ ਆ ਉਹ ਪਿੰਡ ਗਗੜੇਵਾਲ ਦੀ ਆ।
ਗਗੜੇਵਾਲ ਜ਼ਿਲ੍ਹਾ ਕਿਹੜਾ ਜੀ?
ਜ਼ਿਲ੍ਹਾ ਤਰਨਤਾਰਨ ਜੀ।
ਠੀਕ ਹੈ ਜੀ।
ਤੇ ਵਾਹਿਗੁਰੂ ਜੀ, ਬੇਨਤੀ ਇਹ ਆ ਕਿ ਇਹ ਜ਼ਮੀਨ ਨਾ ਸੱਤ ਅੱਠ ਪਚਵੰਜਾ ਨੂੰ ਸਾਡੇ ਦਾਦਾ ਜੀ ਹੁਣਾਂ ਨੂੰ ਲਾਟ ਹੋਈ ਸੀ, ਅੱਠਾਂ ਬੰਦਿਆਂ ਨੂੰ ਅੱਠਾਂ ਬੰਦਿਆਂ ਨੂੰ ਲਾਟ ਹੋਈ ਸੀ। ਇਹ ਜ਼ਮੀਨ ਜਿਹੜੀ ਛਿਆਸੀ ਕਿੱਲੇ ਸੀ, ਕਿਸੇ ਨੂੰ ਬਾਰਾਂ ਕਿੱਲੇ, ਕਿਸੇ ਨੂੰ ਵਿੱਚੋਂ ਦਸ ਕਿੱਲੇ, ਦੋ ਪਰਚੀਆਂ ਨੂੰ ਬਾਰਾਂ ਬਾਰਾਂ ਹੋਈ, ਇਸ ਕਰਕੇ ਪੂਰੀ ਛਿਆਸੀ ਹੋ ਗਈ। ਤੇ ਇਹ ਪੈਲੀ ਪਿੱਛੋਂ ਹੈਗੀ ਸੀ ਜੀ ਬਾਹਮਣਾ ਦੇ, ਅਹ ਮਤਲਬ ਪੈਲੀ ਸੀ ਛਿਆਸੀ ਕਿੱਲੇ, ਕਿਸ਼ਨਕੋਟ ਦੇ ਬਾਹਮਣੇ ਗੁਰਦਾਸਪੁਰ ਜ਼ਿਲ੍ਹੇ ਦੇ, ਉਹਨਾਂ ਦੇ ਨਾਲੋਂ ਟੁੱਟ ਕੇ ਪੈਲੀ ਇਹ ਸ਼ਾਮਲਾਟ ਹੋਈ। ਸ਼ਾਮਲਾਟ ਹੋ ਕੇ ਸੈਂਟਰ ਗਵਰਨਮੈਂਟ ਨੇ ਆਪਣੇ ਅੰਡਰ 'ਚ ਲੈ ਕੇ ਫਿਰ ਲਾਟ ਕੀਤੀ ਅੱਠਾਂ ਬੰਦਿਆਂ ਨੂੰ। ਹਾਂਜੀ, ਇਹ ਪੈਲੀ ਉੱਨੀ ਸੌ ਪਚਵੰਜਾ ਤੋਂ ਲੈ ਕੇ ਤੇ ਪਚਾਨਵੇਂ ਛਿਆਨਵੇਂ ਤੱਕ ਅਸੀਂ ਇਹ ਵਾਹੁੰਦੇ ਰਹੇ, ਸਾਡਾ ਮਤਲਬ ਘਰ ਹੀਗੇ ਵਿੱਚ। ਉਸ ਤੋਂ ਬਾਅਦ ਇਹ ਕੋਈ ਗਗੜੇਵਾਲ ਦਾ ਪੂਰਨ ਸਿੰਘ ਆ, ਉਹਨੇ ਇਕੱਲੇ ਬੰਦੇ ਨੇ ਮਹਿਕਮੇ ਦੇ ਨਾਲ ਲ- ਰਲ ਕੇ ਤੇ ਘਟਾਲਾ ਕੀਤਾ, ਜਾਲੀ ਰਜਿਸਟਰੀਆਂ ਬਣਾਉਣੀਆਂ। ਜਾਲੀ ਰਜਿਸਟਰੀਆਂ ਇਸ ਤਰ੍ਹਾਂ ਬਣਾਈਆਂ ਜੀ, ਉਨਾਨਵੇਂ, ਨੱਬੇ, ਇਕਾਨਵੇਂ ਤੱਕ ਤਿੰਨਾਂ ਸਾਲਾਂ ਦੇ ਵਿੱਚ ਛਿਆਸੀਆਂ ਕਿੱਲਿਆਂ ਦੀ ਰਜਿਸਟਰੀ ਹੋਈ ਜੇ ਤੇ ਇਹ ਇੱਕ ਹੀ ਬੰਦੇ ਵੱਲੋਂ ਰਜਿਸਟਰੀ ਹੋ ਗਈ ਆ। ਅਜੇ ਕਿ ਇਹ ਪੈਲੀ ਜਿਨ੍ਹਾਂ ਦੇ ਨਾਂ ਟੁੱਟੀ ਸੀ ਉਹ ਕਈ ਭਾਈਵਾਲ ਸੀ ਤੇ ਇੱਕ ਹੀ ਬੰਦੇ ਨੇ ਰਜਿਸਟਰੀ ਕੀਤੀ ਇਹਨੂੰ ਪੂਰਨ ਸਿੰਘ ਨੂੰ, ਗਾਂਹ ਇਹਨੇ ਮਤਲਬ ਆਪਣੇ ਮੁੰਡਿਆਂ ਨੂੰ, ਨੌਵਾਂ ਨੂੰ, ਪੋਤਰਿਆਂ ਨੂੰ ਇਸ ਤਰ੍ਹਾਂ ਕਰਾ ਲਈਆਂ। ਹਾਂਜੀ, ਇਹਨੇ ਜਾਲੀ ਰਜਿਸਟਰੀਆਂ ਬਣਾ ਕੇ ਪੁਲਿਸ ਨੂੰ ਪੈਸਾ ਚਾੜ੍ਹ ਕੇ, ਉਦੋਂ ਕਿ ਸਮਾਂ ਇਹੋ ਜਿਹਾ ਸੀ, ਪੁਲਿਸ ਮਹਿਕਮਾ ਸੀ ਜਿਹੜਾ ਤੇ ਅਹ, ਪੈਸਾ ਲੈ ਕੇ ਤੇ ਸਾਨੂੰ ਇਹਨੇ ਬਹਾਨਾ ਮਾਰਿਆ ਕਿ ਵਿੱਚ ਉਗਰਵਾਦੀ ਰਹਿੰਦੇ ਆ ਦਰਿਆਓਂ ਪਾਰ। ਇਸ ਤਰ੍ਹਾਂ ਪਹਿਲੀ ਸੀਆਰਪੀ ਵਾਲੇ ਹੁੰਦੇ ਸੀ ਤੇ ਉਹ ਵਿਚਾਰੇ ਭੋਲੇ ਬੰਦੇ ਹੁੰਦੇ ਸੀ, ਉਹਨਾਂ ਨੂੰ ਕੋਈ ਪੰਜਾਬੀ ਦੀ ਸਮਝ ਨਹੀਂ ਸੀ। ਉਹਨਾਂ ਨੂੰ ਵੀ ਕਿਹਾ ਕਿ ਇੱਧਰ ਉਗਰਵਾਦੀਏ ਸਾਡ ਮੇਰੀ ਜ਼ਮੀਨ ਆ, ਮੈਂ ਮੁੱਲ ਲਈ ਆ ਤੇ ਛੱਡਦੀ ਨਹੀਂ। ਉਹ ਵੀ ਆ ਗਏ, ਇਹਨਾਂ ਨੇ ਫਸਲਾਂ ਵਾਹਤੀਆਂ ਸਾਡੀਆਂ, ਤੋਰੀਏ, ਮੱਕੀਆਂ, ਅਸੀਂ ਵਿੱਚ ਅ, ਮਾਲ ਡੰਗਰ ਜਿਹੜਾ ਇਹ ਭਜਾਤਾ ਨਾ, ਹੋਰ ਸਮਾਨ ਲੁੱਟ ਕੇ ਲੈ ਗਏ ਸਾਰਾ। ਇਹ ਬੜਾ ਵੱਡਾ ਘਟਾਲਾ ਵਾ ਜੀ, ਅੱਠਾਂ ਬੰਦਿਆਂ ਦੀ ਪੈਲੀ ਇੱਕ ਹੀ ਬੰਦਾ ਵਾਹੀ ਜਾਂਦਾ ਤੇ ਗਰੀਬ ਪਰਿਵਾਰ ਆ ਜਿਹੜੇ ਉਹ ਧੱਕੇ ਖਾਂਦੇ ਫਿਰਦੇ ਆ। ਕੋਈ ਕਿਧਰੇ ਦਿਹਾੜੀ ਕਰਕੇ ਆਪਣੇ ਬੱਚਿਆਂ ਨੂੰ ਪਾਲਦਾ, ਕੋਈ ਕਿਧਰੇ ਕੁਛ ਕਰਦਾ ਫਿਰਦਾ। ਇਹ ਇੱਕ ਹੀ ਬੰਦੇ ਨੇ ਰਲ ਕੇ ਮਹਿਕਮੇ ਨਾਲ ਬੜਾ ਵੱਡਾ ਘਟਾਲਾ ਕੀਤਾ ਵਾ ਜੀ।
ਕਰੀਬ ਕਿੰਨੇ ਸਾਲ ਤੋਂ ਜਿਹੜਾ ਜਿਹੜੀ ਪੈਲੀ ਹੈਗੀ ਆ ਉਹਨਾਂ ਦੇ ਕਬਜ਼ੇ ਦੇ ਵਿੱਚ?
ਇਹ ਸਰ ਪੈਲੀ ਮਤਲਬ ਕਿ ਛਿਆਨਵੇਂ ਤੋਂ ਬਾਅਦ ਆ ਇਹਨਾਂ ਨੇ ਕਬਜ਼ਾ ਕੀਤਾ ਵਾ।
ਤੇ ਪੈਲੀ ਦੀ ਰਜਿਸਟਰੀ ਕਿਹਦੇ ਨਾਂ ਤੇ ਆ?
ਰਜਿਸਟਰੀਆਂ ਜਾਲੀ ਬਣਾਈਆਂ ਜੀ ਉਹਨਾਂ ਪੂਰਨ ਸਿੰਘ ਵੱਲੋਂ ਹੀ। ਰਣਜੀਤ ਸਿੰਘ ਉਹਦਾ ਪੁੱਤਰ ਵਾ, ਰਣਜੀਤ ਸਿੰਘ, ਜਿੰਦਰ ਸਿੰਘ।
ਪੂਰਨ ਸਿੰਘ ਤੋਂ ਯਾਨੀ ਕਿ ਉੱਨੀ ਸੌ ਛਿਆਨਵੇਂ ਤੋਂ ਜਿਹੜੀ ਪਹਿਲਾਂ ਰਜਿਸਟਰੀ ਤੁਹਾਡੇ ਕੋਲ ਹੈਗੀ ਆ ਵਾ?
ਸਰ, ਸਾਨੂੰ ਤੇ ਲਾਟ ਹੋਈ ਸੀ ਇਹ ਜ਼ਮੀਨ, ਪੱਕੀ ਅਲਾਟਮੈਂਟ ਆ, ਇਹਦਾ ਇੰਤਕਾਲ ਵੀ ਹੋਇਆ ਸਾਡੇ ਨਾਲ।
ਅੱਛਾ, ਤੁਹਾਨੂੰ ਲਾਟ ਸੀ।
ਬਾਕੀ ਗਰਦੌਰੀਆਂ ਜਮ੍ਹਾਂ ਬੰਦੀਆਂ ਆਪਣਾ ਛਿਆਨਵੇਂ ਤੱਕ ਸਾਡੇ ਕੋਲ ਹੈਗੀਆਂ। ਇਹਨਾਂ ਨੂੰ ਸਾਡੇ ਮਤਲਬ
ਆਟ ਹੈ, ਉਹ ਤੇ ਟੁੱਟਦੀ ਨਹੀਂ।
ਜਿਹੜਾ ਹੈਗਾ ਆਪਣਾ ਚੈੱਕ ਮਿਲੇ ਆ ਖਰਾਬੇ ਦੇ, ਜੇ ਕਿ ਅਸੀਂ ਮਾਲਕ ਹਾਂ ਤੇ ਸਰਕਾਰ ਨੇ ਸਾਨੂੰ ਚੈੱਕ ਦਿੱਤੇ ਆ, ਚੈੱਕ ਸਾਡੇ ਕੋਲ ਆ
ਇੱਥੇ ਸਵਾਲ ਇਹ ਆ, ਜੇ ਅਲਾਟਮੈਂਟ ਵਾਲੀ ਜ਼ਮੀਨ ਤੁਹਾਨੂੰ ਮਿਲੀ ਆ, ਇਹ ਕਿੱਦਾਂ ਰਜਿਸਟਰੀ ਕਰਾ ਸਕਦਾ ਅਲਾਟਮੈਂਟ ਵਾਲੀ ਜ਼ਮੀਨ?
ਜੀ। ਇਹ ਤੇ ਵੇਖੋ ਜੀ, ਸੈਂਟਰ ਸਰਕਾਰ ਦੀ ਪੈਲੀ ਆ, ਉਹਦੇ ਵੱਲੋਂ ਲਾਟ ਹੋਈ ਸਾਨੂੰ। ਇਹ ਰਜਿਸਟਰੀਆਂ ਤੇ ਹੋ ਹੀ ਨਹੀਂ ਸਕਦੀਆਂ। ਇਹ ਇਹਨਾਂ ਜਾਲੀ ਮਹਿਕਮੇ ਦੇ ਨਾਲ ਰਲ ਕੇ, ਮਹਿਕਮਾ ਇਹੋ ਜਿਹਾ ਜੋ ਅਜੇ ਤੱਕ ਅਸੀਂ ਡੀਸੀ ਸਾਹਿਬ ਨੂੰ ਮਤਲਬ ਮਿਲੇ ਹਾਂ ਇਸੇ ਸਬੰਧ ਦੇ ਵਿੱਚ, ਮਹੀਨਾ ਹੀ ਹੋ ਗਿਆ, ਉਹਨਾਂ ਲਿਖ ਦਿੱਤਾ ਗਾੜੀ ਤਹਿਸੀਲਦਾਰ ਸਾਹਿਬ ਨੂੰ। ਤਹਿਸੀਲਦਾਰ ਸਾਹਿਬ ਸਾਨੂੰ ਲਾਰੇ ਲਾਈ ਗਿਆ, ਇੰਨੀ ਤਰੀਕ ਨੂੰ ਮੈਂ ਤੁਹਾਨੂੰ ਫੋਨ ਕਰੂੰਗਾ, ਮੈਂ ਤੁਹਾਨੂੰ ਦੱਸੂਗਾ। ਕਦੀ ਵਿੱਚ ਛੁੱਟੀਆਂ ਆ ਗਈਆਂ ਜੀ, ਜੇ ਹੋ ਗਿਆ ਉਹ ਹੋ ਗਿਆ। ਹੁਣ ਉਹਨੂੰ ਕੱਲ ਫੋਨ ਕੀਤਾ ਤੇ ਉਹ ਕਹਿੰਦਾ ਕਿ ਮੇਰੀ ਤੇ ਅੱਠਾਂ ਦਿਨਾਂ ਦੀ ਬਦਲੀ ਹੋ ਗਈ ਆ ਜੀ। ਹਾਂਜੀ, ਇਸ ਤਰ੍ਹਾਂ ਇਹ ਮਹਿਕਮਾ ਕਰਦਾ ਵਾ, ਮਤਲਬ ਗਰੀਬ ਬੰਦੇ ਦੀ ਕਿਤੇ ਸੁਣਾਈ ਹੈ ਨਹੀਂ ਗੀ। ਪੈਸਾ ਇਹਨਾਂ ਨੂੰ ਦਓ ਤੇ ਉਸੇ ਵੇਲੇ ਕੰਮ ਕਰਦੇ।
ਦੇਖੋ ਜੀ, ਪਿਛਲੇ ਦਿਨੀ ਪਿੰਡ ਕਿਸ਼ਨ ਸਿੰਘ ਵਾਲਾ, ਜ਼ਿਲ੍ਹਾ ਕਪੂਰਥਲਾ ਦੇ ਜਿਹੜੇ ਕੁਝ ਵਸਨੀਕ ਮੇਰੇ ਕੋਲੇ ਆਏ ਸੀਗੇ ਤੇ ਇਹਨਾਂ ਨੇ ਸਾਰੇ ਜਿਹੜੇ ਕਾਗਜ਼ ਪੱਤਰ ਆ ਸਾਰੇ ਦਿਖਾਏ ਸੀਗੇ। ਉਹਦੇ ਵਿੱਚ ਇਹ ਤੁਹਾਨੂੰ ਦੱਸਣਾ ਚਾਹੂੰਗਾ ਇੱਥੇ ਕਿ ਜਿਹੜੀ ਇਹ ਪੂਰੀ ਦੀ ਪੂਰੀ ਬੈਲਟ ਹੈ, ਬੇਟ ਦਾ ਇਲਾਕਾ ਹੈ, ਜਿਹੜੀ ਇਹ ਸੁਲਤਾਨਪੁਰ ਤੱਕ ਜਾਂਦੀ ਹੈ ਸਾਰੀ ਜ਼ਮੀਨ, ਇਹ ਸੈਂਟਰ ਸਰਕਾਰ ਦੀ ਜ਼ਮੀਨ ਸੀਗੀ। ਪਰੰਤੂ ਕੁਝ ਧਨਾੜ ਲੋਕਾਂ ਵੱਲੋਂ ਜਿਹੜੀ ਧੋਖਾਧੜੀ ਦੇ ਨਾਲ ਉਹਨਾਂ ਵੱਲੋਂ ਜਿਹੜੀ ਹੈਗੀ ਆ ਇਸ ਜ਼ਮੀਨ ਦੀਆਂ ਉੱਨੀ ਸੌ ਛਿਆਨਵੇਂ ਜਾਂ ਬਾਨਵੇਂ ਤਰਾਨਵੇਂ ਦੇ ਵਿੱਚ ਜਿਹੜੀਆਂ ਰਜਿਸਟਰੀਆਂ ਕਰਵਾਈਆਂ ਜਾਂਦੀਆਂ, ਜਦ ਕਿ ਇਹ ਜਿਹੜੇ ਅੱਠ ਪਰਿਵਾਰ ਨੇ ਉਹਨਾਂ ਨੂੰ ਇਹ ਜ਼ਮੀਨ ਅਲਾਟ ਹੋਈ ਸੀ। ਮੈਂ ਤੁਹਾਨੂੰ ਡਾਕੂਮੈਂਟ ਵੀ ਦਿਖਾਉਣਾ ਚਾਹੂੰਗਾ ਕਿ ਇਹਦੇ ਵਿੱਚ ਸ਼ਰੇਆਮ ਇਹ ਲਿਖਿਆ ਕਿ ਇਹ ਸ਼ਾਮਲਾਟ ਸੀਗੀ ਤੇ ਜਿਹੜੀਆਂ ਇਹ ਇਹ ਸਾਰੇ ਪਰਿਵਾਰਾਂ ਨੂੰ ਜਿਹੜੀ ਜ਼ਮੀਨ ਇਹ ਜਿਹੜੀ ਸੀਗੀ ਉਹ ਦਿੱਤੀ ਗਈ ਸੀਗੀ। ਪਰੰਤੂ ਕੁਝ ਧਨਾੜ ਲੋਕਾਂ ਵੱਲੋਂ ਸਰਕਾਰ ਦੇ ਨਾਲ ਰਲ ਕੇ ਜਿਹੜਾ ਉਹ ਪੰਜਾਬ ਦਾ ਕਾਲਾ ਦੌਰ ਸੀਗਾ, ਉਸ ਸਮੇਂ ਜਿਹੜਾ ਹੈਗਾ ਵਾ ਇਹਨਾਂ ਨੂੰ ਡਰਾ ਧਮਕਾ ਕੇ ਉਸ ਜ਼ਮੀਨ ਦਾ ਜਿਹੜਾ ਮਾਲਕੀ ਹੱਕ ਇਹਨਾਂ ਕੋਲ ਖੋਇਆ ਗਿਆ। ਪਰੰਤੂ ਇੱਥੇ ਇੱਕ ਇੱਕ ਸਵਾਲ ਇਹ ਵੀ ਬਣਦਾ ਕਿ ਜਿਹੜਾ ਪ੍ਰਸ਼ਾਸਨ ਕੀ ਕਰ ਰਿਹਾ ਵਾ, ਜਦ ਕਿ ਜਿਹੜੀਆਂ ਕੇਂਦਰ ਸਰਕਾਰ ਦੀਆਂ ਜ਼ਮੀਨਾਂ ਨੇ, ਚਾਹੇ ਉਹ ਸੁਲਤਾਨਪੁਰ ਦੀ ਗੱਲ ਕਰ ਲਈਏ, ਤਲਵੰਡੀ ਚੌਧਰੀਆਂ ਦੀ ਗੱਲ ਕਰ ਲਈਏ, ਪਿੱਛੇ ਆਪਾਂ ਢਿਲਵਾਂ ਨਡਾਲਾ ਤੱਕ ਦੀ ਗੱਲ ਕਰ ਲਈਏ, ਜਿਹੜੀਆਂ ਸੈਂਟਰ ਦੀਆਂ ਜ਼ਮੀਨਾਂ ਨੇ ਇਹਨਾਂ ਦੀਆਂ ਰਜਿਸਟਰੀਆਂ ਤਾਂ ਹੋ ਹੀ ਨਹੀਂ ਸਕਦੀਆਂ ਕਿਉਂਕਿ ਜ਼ਮੀਨਾਂ ਸਾਰੀਆਂ ਸਰਕਾਰੀ ਨੇ। ਪਰ ਜਿਹੜੇ ਉਹ ਕਾਨਗੋ, ਪਟਵਾਰੀ, ਤਹਿਸੀਲਦਾਰ ਸੀਗੇ ਜਾਂ ਡੀਸੀ ਲੈਵਲ ਦੇ ਬੰਦੇ ਸੀਗੇ ਜਾਂ ਕੋਈ ਵੀ ਆਲਾ ਅਧਿਕਾਰੀ ਸੀ, ਕਿਉਂਕਿ ਰਕਬਾ ਬਹੁਤ ਵੱਡਾ ਏ, ਜਿਹੜਾ ਧੂਸੀ ਬੰਨ ਤੇ ਐਡਵਾਂਸ ਬੰਨ ਦੇ ਵਿਚਲਾ ਕੁਛ ਰਕਬਾ ਤੇ ਐਡਵਾਂਸ ਬੰਨ ਤੋਂ ਬਾਹਰਲਾ ਰਕਬਾ ਜਿਹੜਾ ਹੈਗਾ ਲਗਭਗ ਛਿਆਸੀ ਕਿੱਲੇ ਦੀ ਇਹ ਜ਼ਮੀਨ ਬਣਦੀ ਹੈ, ਉਹਨਾਂ ਦੇ ਉੱਪਰ ਵੀ ਕੋਈ ਕਾਰਵਾਈ ਅੱਜ ਤੱਕ ਅਮਲ ਵਿੱਚ ਨਹੀਂ ਲਿਆਂਦੀ ਗਈ। ਸੋ ਅਸੀਂ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਅੱਠ ਪਰਿਵਾਰ ਨੇ ਇਹਨਾਂ ਨੂੰ ਇਹਨਾਂ ਦਾ ਬਣਦਾ ਹੱਕ ਦਿਵਾਇਆ ਜਾਵੇ। ਦੂਸਰੀ ਗੱਲ ਆ ਕਿ ਜਿਹੜੇ ਆਲਾ ਅਧਿਕਾਰੀ ਹੈਗੇ, ਚਾਹੇ ਇਸ ਜਿਹੜਾ ਹੈਗਾ ਪੂਰੇ ਦਾ ਪੂਰਾ ਘਪਲਾ ਹੋਇਆ ਉਹਦੇ ਵਿੱਚ ਸ਼ਾਮਲ ਨੇ, ਚਾਹੇ ਉਹ ਪਟਵਾਰੀ ਨੇ, ਤਹਿਸੀਲਦਾਰ ਨੇ, ਕਾਨਗੋ ਨੇ, ਉਹਨਾਂ ਸਾਰਿਆਂ ਦੇ ਉੱਪਰ, ਕਿਉਂਕਿ ਇਹ ਜਿਹੜੀਆਂ ਰਜਿਸਟਰੀਆਂ ਨੇ ਇਹ ਬੰਦਿਆਂ ਨੇ ਆਪ ਤਾਂ ਕਿਸੇ ਨੇ ਕਰ ਨਹੀਂ ਲਈਆਂ, ਇਹ ਕਿਸੇ ਨਾ ਕਿਸੇ ਪ੍ਰਸ਼ਾਸਨਿਕ ਅਧਿਕਾਰੀ, ਜਿਹੜਾ ਮਾਲ ਵਿਭਾਗ ਦੇ ਅਧਿਕਾਰੀ, ਉਹਨਾਂ ਵੱਲੋਂ ਕੀਤੀਆਂ ਗਈਆਂ। ਉਹਨਾਂ ਦੇ ਉੱਪਰ ਵੀ, ਚਾਹੇ ਉਹ ਰਿਟਾਇਰ ਵੀ ਅੱਜ ਹੋ ਚੁੱਕੇ ਹੋਣਗੇ, ਉਹਨਾਂ ਦੇ ਉੱਪਰ ਵੀ ਜਿਹੜੀਆਂ ਹੈਗੀਆਂ ਕਾਰਵਾਈਆਂ ਬਣਦੀਆਂ ਨੇ, ਕਿਉਂਕਿ ਘਪਲਾ ਬਹੁਤ ਵੱਡਾ ਹੈ। ਇਹ ਇਕੱਲਾ ਇੱਥੇ ਨਹੀਂਗਾ, ਸੁਲਤਾਨਪੁਰ ਦੇ ਵਿੱਚ ਬਹੁਤ ਇਦਾਂ ਦੇ ਮਸਲੇ ਜਿਹੜੇ ਹੈਗੇ ਉਹ ਚੱਲਦੇ ਆ, ਤਲਵੰਡੀ ਚੌਧਰੀਆਂ ਦੇ ਵਿੱਚ ਬਹੁਤ ਇਦਾਂ ਦੇ ਮਸਲੇ ਚੱਲਦੇ ਆ, ਜਿੱਥੇ ਕਿ ਜਿਹੜਾ ਕੁਛ ਧਨਾਢ ਲੋਕਾਂ ਵੱਲੋਂ ਉਹਨਾਂ ਸਮਿਆਂ ਦੇ ਵਿੱਚ ਜਦੋਂ ਪੰਜਾਬ ਦਾ ਕਾਲਾ ਦੌਰ, ਮੈਂ ਪਹਿਲਾਂ ਦੱਸ ਕੇ ਹਟਿਆ ਕਿ ਉਦੋਂ ਇਹਨਾਂ ਨੇ ਸਾਰਾ ਕੁਝ ਕੀਤਾ। ਸੋ ਅਸੀਂ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਅਸੀਂ ਤਰਨਤਾਰਨ ਦੇ ਡੀ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ, ਉੱਥੋਂ ਦੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਮਸਲੇ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਬਾਅਦ ਵਿੱਚ ਤੁਸੀਂ ਕਹਿੰਦੇ ਕਿ ਜਿਹੜੇ ਕਿਸਾਨ ਜਥੇਬੰਦੀਆਂ ਉਹ ਸੜਕਾਂ ਜਾਮ ਕਰਦੀਆਂ। ਪਰ ਜਿੰਨੀ ਦੇਰ ਤੱਕ ਇਹਨਾਂ ਸਾਡੇ ਜਿਹੜੇ ਵੀਰ ਨੇ ਇਹਨਾਂ ਨੂੰ ਆਪਣਾ ਹੱਕ ਨਹੀਂ ਮਿਲਦਾ, ਉਨੀ ਦੇਰ ਤੱਕ ਜਥੇਬੰਦਕ ਤੌਰ ਤੇ ਚਾਹੇ ਸਾਨੂੰ ਆਪਣੇ ਲੈਵਲ ਤੇ ਹੋਵੇ ਜਾਂ ਸਾਡੀਆਂ ਜਿਹੜੀਆਂ ਭਰਾਤਰੀ ਜਥੇਬੰਦੀਆਂ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਮੀਟਿੰਗ ਲਾ ਕੇ ਜਿਹੜਾ ਹੈਗਾ ਵਾ ਇਹਨਾਂ ਦੇ ਹੱਕ ਵਿੱਚ ਖੜਨਾ ਪਵੇ। ਅਸੀਂ ਚਾਹੇ ਕੋਈ ਰੋਡ ਜਾਮ ਕਰੀਏ, ਕੋਈ ਡੀਸੀ ਆਫਿਸ ਦਾ ਘਿਰਾਓ ਕਰੀਏ, ਕੋਈ ਤਹਿਸੀਲਦਾਰ ਦਾ ਘਿਰਾਓ ਕਰੀਏ, ਉਹ ਫਿਰ ਅਸੀਂ ਜਿਹੜਾ ਅਗਲਾ ਐਕਸ਼ਨ ਹੋਊਗਾ ਉਹਦੇ ਜੋ ਵੀ ਜਿਹੜੇ ਸਿੱਟੇ ਨਿਕਲਣਗੇ ਉਹਦਾ ਜ਼ਿੰਮੇਵਾਰ ਜਿਹੜਾ ਹੈਗਾ ਉਹ ਤਰਨਤਾਰਨ ਪ੍ਰਸ਼ਾਸਨ ਹੋਊਗਾ।
ਜਦ ਤੱਕ।